ਨਸ਼ਾ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਵਿਕ ਰਿਹਾ ਜੀ, ਜਵਾਹਰਕਾ ਪਿੰਡ 'ਚ। ਉਹ ਜਦੋਂ ਨਸ਼ਾ ਵਿਕ ਰਿਹਾ ਜੀ ਤੇ ਉਹ ਟੀਕਾ ਲਾ ਕੇ ਮੁੱਕ ਗਿਆ। ਭੈਣ ਭਾਈਆਂ ਨੇ ਧਰਨਾ ਲਵਾਤਾ ਸਾਡਾ ਜੀ, ਵੀ ਚੱਲ ਕੋਈ ਕੋਈ ਸੁਧਾਰ ਤਾਂ ਹੋਊਗਾ ਜਾਂ ਸਾਡਾ ਤਾਂ ਮੁੱਕ ਹੀ ਗਿਆ, ਅਗਲਾ ਨਾ ਮੁੱਕੇ ਕਿਸੇ ਦਾ। ਜਦੋਂ ਉਹ ਧਰਨਾ ਲਵਾਤਾ ਜੀ, ਸਾਡੇ ਤੇ ਲਾਠੀ ਚਾਰਜ ਜਦੋਂ
ਸਾਡੇ ਹਲਕੇ ਦਾ ਜਿਹੜਾ ਮੌਜੂਦਾ ਐਮਐਲਏ ਮਾਨਸਾ ਹਲਕੇ ਦਾ, ਕਦੇ ਉਹ ਇੱਕਦਮ ਸਾਬਕਾ ਮੰਤਰੀ, ਸਿਹਤ ਸਾਬਕਾ ਮੰਤਰੀ ਬਣਿਆ ਸੀ, ਉਹ ਕਰਪਸ਼ਨ ਦੀ ਪੰਡ ਨੋਟਾਂ ਦੀ ਲੈਂਦਿਆਂ ਹੋਇਆਂ ਫੜਿਆ ਗਿਆ, ਜੇਲ੍ਹ ਵੀ ਕੱਟ ਕੇ ਆ ਗਿਆ। ਉਹ ਖੁਦ drug ਇੰਸਪੈਕਟਰਾਂ ਤੋਂ ਪੈਸੇ ਲੈਂਦਾ ਸੀ, ਖੁਦ ਦਵਾਈਆਂ ਤੋਂ, ਜਿਹੜੇ ਦਵਾਈਆਂ ਵਾਲੇ ਵੱਡੀ ਮਾਤਰਾ ਦੇ ਵਿੱਚ ਬਿਨਾਂ ਡਾਕਟਰ ਦੀ ਪਰਚੀ ਤੋਂ ਨਸ਼ਾ ਵੇਚਦੇ ਨੇ। ਇਹ ਨਸ਼ਾ ਵਿਕਾਉਣ ਦੇ ਵਿੱਚ ਹੱਥ ਆ। ਉਹ ਇੱਕ ਦਿਨ ਵੀ ਕਦੇ ਨਸ਼ਾ ਵਿਰੋਧੀ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੋਇਆ, ਚਾਹੇ ਇੱਕ ਮਰਨ, ਦੋ ਮਰਨ, ਅੱਜ ਤੱਕ ਉਹਨੇ ਉਹਦਾ ਘਰ ਇੱਥੇ ਬੈਕ ਸਾਈਡ ਤੇ ਹੀ ਹੈ। ਜੋ ਜਵਾਹਰਕੇ ਪਿੰਡ ਹੈ ਨਾ ਜੀ, ਉਹ ਮਾਨਸਾ ਦੇ ਬਿਲਕੁਲ ਨਾਲ ਲੱਗਦਾ ਹੈ, ਸਿਰਫ ਉਹਦੇ ਨਹਿਰ ਹੀ ਵਿਚਾਲੇ ਸੰਨ ਹੈ। ਜਵਾਹਰਕਿਆਂ ਦੇ ਪਿੰਡ 'ਚ 5-7 ਪਰਿਵਾਰ ਇਹੋ ਜਿਹੇ ਨੇ ਜੋ ਵੱਡੇ ਲੈਵਲ ਤੇ ਮਤਲਬ ਨਸ਼ੇ ਦੀ, ਚਿੱਟਾ, ਸਮੈਕ, ਗੋਲੀਆਂ ਵੀ, ਇਹ ਸਾਰਾ ਸਮਾਨ ਨਸ਼ੇ ਦਾ ਵੇਚਦੇ ਨੇ, ਸ਼ਰੇਆਮ ਵਿਕਦਾ ਹੈ।
ਫੋਰਸ ਕਾਫੀ ਸੀ, ਪੁਲਿਸ?
ਹਾਂ, ਪੁਲਿਸ ਆਈ, ਘੱਟੋ ਘੱਟ 400-500 ਬੰਦਾ ਪੁਲਿਸ ਦਾ ਸੀ ਉਸ ਦਿਨ। ਡਾਂਗਾ ਲੈ, ਸਾਰਿਆਂ ਕੋਲ ਡਾਂਗਾ ਸੀ। ਹੱਥ ਨੇ ਦਾਰੂ, ਘਰ ਦੀ ਦਾਰੂ ਪੀ ਕੇ ਕੁੱਟੇ ਆ ਜੀ ਇਹਨਾਂ ਨੇ। ਅਸੀਂ ਆਪਦਾ ਬੈਠੇ ਧਰਨੇ ਤੇ, ਕੋਈ ਸਾਡਾ ਕੋਈ ਉਹ ਨਹੀਂ ਜੀ, ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ ਸੀ। ਅਸੀਂ ਆਪਦਾ ਚੁੱਪ ਚੁੱਪ ਸ਼ਾਂਤਮਈ ਨਾਲ ਬੈਠੇ ਹਾਂ ਜੀ। ਸਾਨੂੰ ਬੈਠਿਆਂ ਨੂੰ ਕੁੱਟਿਆ ਨਜਾਇਜ਼ ਇਹਨਾਂ ਨੇ। ਉਸ ਦਿਨ ਬੰਦ ਹਸਪਤਾਲ, ਰਾਤ ਨੂੰ ਇਹਨਾਂ ਨੇ ਹਸਪਤਾਲ ਬੰਦ ਕਰਾਤਾ ਜੀ, ਜਿੰਦੇ ਲਵਾਤੇ, ਮੂਹਰੇ ਖੜ ਗਈ ਫੋਰਸ ਜੀ।
ਚਾਹੁੰਦੇ ਹੋ ਤੁਸੀਂ?
ਆਪਾਂ ਕਹਿੰਦੇ ਨਸ਼ਾ ਖਤਮ ਹੋਈ, ਮੇਰਾ ਬੇਟਾ ਤਾਂ ਮਰ ਗਿਆ ਜੀ, ਵੀ ਕਿਸੇ ਦਾ ਬੇਟਾ ਹੋਰ ਨਾ ਮਰੇ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਅਸੀਂ ਪਹੁੰਚੇ ਹਾਂ ਮਾਨਸਾ, ਮਾਨਸਾ ਸਿਵਲ ਹਸਪੀਟਲ। ਸਾਡੇ ਨਾਲ ਨੇ ਭੈਣ ਜੀ ਜਸਵੀਰ ਕੌਰ ਨੱਟ, ਜਿਹੜੇ ਇੱਥੇ ਧਰਨਾ ਲੱਗਿਆ ਹੋਇਆ ਹੈ। ਪਿੰਡ ਜਵਾਹਰਕੇ 'ਚ 2 ਦਿਨ ਪਹਿਲਾਂ ਨਸ਼ਿਆਂ ਦੀ ਓਵਰਡੋਜ਼ ਨਾਲ ਕਿਹਾ ਜਾਂਦਾ ਹੈ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਜਿਹੜੀ ਲਾਸ਼ ਹੈ ਉਹ ਮੋਰਚਰੀ 'ਚ ਪਈ ਹੈ ਹਸਪੀਟਲ 'ਚ। ਇਸ ਤੇ ਜਿਹੜੇ ਪਿੰਡ ਵਾਲੇ ਨੇ, ਜਿਹੜੇ ਜਿਨ੍ਹਾਂ ਦਾ ਧਰਨਾ ਲੱਗਿਆ ਹੋਇਆ ਹੈ, ਲੋਕ ਜਿਹੜੇ ਨੇ ਉਹ ਕਾਰਵਾਈ ਮੰਗ ਰਹੇ ਨੇ। ਜਿਹੜੀ ਬਣਦੀ ਕਾਰਵਾਈ ਹੈ, ਪੁਲਿਸ ਉਸ ਕਾਰਵਾਈ ਤੋਂ ਪਾਸੇ ਹਟ ਰਹੀ ਹੈ, ਲੋਕਾਂ ਦਾ ਕਹਿਣਾ ਹੈ। ਕਾਰਕੁਨ ਜਸਬੀਰ ਕੌਰ ਨੱਤ, ਤੁਹਾਡੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਪੂਰਾ ਮਸਲਾ ਦੱਸੋ, ਇਹ ਮਸਲਾ ਕੀ ਹੈ ਸਾਰਾ?
ਇਹ ਜੀ ਅੱਜ ਤੋਂ 4 ਦਿਨ ਪਹਿਲਾਂ ਨਸ਼ੇ ਦੀ ਓਵਰਡੋਜ਼ ਦੇ ਨਾਲ ਪਿੰਡ ਜਵਾਹਰਕਿਆਂ 'ਚ ਇੱਕ ਨੌਜਵਾਨ ਲੜਕਾ ਜੀ, ਜਿਹਦੀ ਸਿਰਫ 19 ਸਾਲ ਉਮਰ ਸੀ, ਉਹ ਮਜ਼ਦੂਰ ਪਰਿਵਾਰ ਦਾ ਬੱਚਾ ਸੀ ਤੇ ਉਹ ਵੀ ਟੈਂਟ ਟੁੰਟ ਲਾਉਣ ਦਾ ਕੰਮ ਕਰਦਾ ਸੀ ਤੇ ਉਸ ਪਰਿਵਾਰ ਨੇ ਕਿ ਮਤਲਬ ਇਹਦੀ ਲਾਸ਼ ਰੱਖ ਕੇ ਉਹਨਾਂ ਨੇ ਕਿਹਾ ਕਿ ਸਾਡਾ, ਕਿਉਂਕਿ ਪਹਿਲਾਂ ਤੋਂ ਉੱਥੇ ਨਾ ਚੱਲਦੀ ਸੀ ਇਹ ਗੱਲ, ਕਿਉਂਕਿ ਉਸ ਪਿੰਡ ਦੇ ਵਿੱਚ 5-7 ਘਰ ਨੇ ਜਿਹੜੇ ਸਾਰਿਆਂ ਨੂੰ ਪਤਾ ਹੈ ਕਿ ਸ਼ਰੇਆਮ ਇੱਕ ਠੋਕ ਕੇ ਨਸ਼ਾ ਵੇਚਦੇ ਨੇ।
ਜੀ।
ਪਹਿਲਾਂ ਵੀ ਉੱਥੇ ਮਸਲਾ ਉੱਠਿਆ ਸੀ, ਪਰਮਿੰਦਰ ਝੋਟੇ ਨੇ ਜਾ ਕੇ ਉੱਥੇ ਰੌਲਾ ਪਾਇਆ, ਉਹਨਾਂ ਨੇ ਪਰਮਿੰਦਰ ਤੇ ਹਮਲਾ ਕੀਤਾ। ਇਸ ਪਰਿਵਾਰ ਦੇ ਮੁੰਡਿਆਂ ਨੇ ਇਹਦੀ ਮਦਦ ਵੀ ਕੀਤੀ ਸੀ ਪਰਮਿੰਦਰ ਨੂੰ ਬਚਾਉਣ।
ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੋਣੀ ਉਦੋਂ?
ਇਹ ਤਾਂ ਕਈ ਮਹੀਨੇ ਪਹਿਲਾਂ ਦੀ ਗੱਲ ਹੈ।
ਕਈ ਮਹੀਨੇ ਪਹਿਲਾਂ ਉਦੋਂ ਵੀ ਮਸਲਾ ਉੱਠਿਆ ਸੀ।
ਹਾਂ, ਤੇ ਹਾਂ, ਉਦੋਂ ਵੀ ਮਸਲਾ ਉੱਠਿਆ ਸੀ। ਇਹ ਲੜਕਾ ਕਿਉਂਕਿ ਨਸ਼ਾ ਕਰਦਾ ਸੀ, ਇਸ ਪਰਿਵਾਰ ਨੇ ਲਾਸ਼ ਚੁੱਕ ਕੇ, ਪਰਮਿੰਦਰ ਝੋਟੇ ਹੋਰੀ ਨਾਲ ਸੀਗੇ, ਤੇ ਸਾਡੇ ਇੱਥੇ ਇੱਕ ਚੌਂਕ ਪੈਂਦਾ ਰਮਦਿੱਤੇ ਵਾਲਾ ਚੌਂਕ, ਤਲਵੰਡੀ ਸਾਬੋ ਰੋਡ ਵੀ ਆ, ਉੱਧਰੋਂ ਸਰਸਾ ਰੋਡ ਆ।
ਹਾਂ। ਹੂੰ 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 ਹੂੰ
ਉਹ ਕਿਉਂਕਿ ਪੁਲਿਸ ਨੇ ਅੱਗੇ ਆਉਣ ਨਾ ਦਿੱਤਾ। ਜਦੋਂ ਇਹ ਲਾਸ਼ ਚੁੱਕ ਕੇ ਪਿੰਡੋਂ ਲਿਆਉਂਦੇ ਸੀ ਨਾ, ਤੇ ਇੱਥੋਂ ਦੀ SHO lady ਆ ਸਿਟੀ 1 ਦੀ, ਉਹਨਾਂ ਚਲੇ ਗਏ।
ਹੂੰ ਹੂੰ
ਉਹ ਕਹਿੰਦੀ ਮੈਂ ਤੁਹਾਡੇ ਤੇ ਸਾਰਿਆਂ ਤੇ ਕੇਸ ਦਰਜ ਕਰੂੰਗੀ, ਉਹ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ।
ਹੂੰ
ਤਾਂ ਸਾਰੇ ਅੜ ਗਏ ਵੀ ਤੂੰ ਕੇਸ ਦਰਜ ਕਰ ਲਾ, ਪਰ ਅਸੀਂ ਸੰਸਕਾਰ ਨਹੀਂ ਕਰਾਂਗੇ। ਉਹਨਾਂ ਦੀ ਮੰਗ ਇਹ ਸੀ ਕਿ ਜਿਹੜੇ ਵੇਚਦੇ ਨੇ, ਇਕੱਲਾ ਇਹ ਨੌਜਵਾਨ ਨਹੀਂ, ਉੱਥੇ ਕਿ ਪਹਿਲਾਂ 3-4 ਮੌਤਾਂ ਉਸ ਪਿੰਡ ਵਿੱਚ ਹੋ ਗਈਆਂ ਨੇ।
ਹੂੰ ਹੂੰ ਹੂੰ
ਤੇ ਜੇ ਅਸੀਂ ਕਹਿ ਸਕੀਏ ਨਾ, ਕਈ ਨੌਜਵਾਨ ਨੇ ਜਿਹੜੇ ਇਸ ਕਗਾਰ ਤੇ ਨੇ, ਇੱਥੇ ਬੈਠੇ ਵੀ ਨੇ ਧਰਨੇ 'ਚ, ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ।
ਹੂੰ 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 ਹੂੰ
ਆਪ ਦਿਆਨਤਦਾਰੀ ਨਾਲ ਮੰਨਦੇ ਆ ਕਿ ਅਸੀਂ ਚੋਰੀਆਂ ਕਰਦੇ ਤੇ ਅਸੀਂ ਇੰਨਾ ਨਸ਼ਾ ਕਰਦੇ ਆ। ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਵੇਚਦੇ ਨੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਸਖਤ।
ਹੂੰ।
ਅਸੀਂ ਇਹਨੂੰ 5 ਦਿਨਾਂ 'ਚ 10 ਦਿਨਾਂ 'ਚ ਅਸੀਂ ਰੱਖ ਲਾਂਗੇ। ਕਿੱਥੋਂ ਆਊ ਐਵੇਂ 'ਚ ਕੋਈ ਜੇ
ਇਹ ਕੱਲ ਇਹਨਾਂ ਨੇ ਮੰਗਾਂ ਮੰਨੀਆਂ ਨੇ, ਹੁਣ ਇਹ ਮੰਗਾਂ ਤੋਂ ਆਨਾਕਾਨੀ ਕਰਦੇ ਨੇ। ਮੰਗਾਂ ਕੀ ਨੇ? ਸਿੰਪਲ ਜੀਆਂ ਮੰਗਾਂ ਨੇ। ਪਰਚਾ ਪਾਤਾ, ਚਲੋ ਇਹਨਾਂ ਨੇ ਨਾਮਜ਼ਦ ਕਰਤੇ, ਨੰਬਰ 1 ਗੱਲ। ਨੰਬਰ 2 ਗੱਲ ਜਿਹੜੀ ਸੀਗੀ ਵੀ ਜਿਹੜਾ ਸਾਡਾ ਸਮਾਨ ਹੈ ਸਾਰਾ, ਉਹ ਸਾਡਾ ਸਮਾਨ ਦਿੱਤਾ ਜਾਵੇ, ਜਿੰਨਾ ਉੱਥੇ ਸਾਨੂੰ ਕੁੱਟਿਆ ਬੁੱਚੜਾਂ ਵਾਂਗੂ ਰਾਤ ਨੂੰ ਉੱਥੇ ਬੈਠਿਆਂ। ਹਜੇ ਇਹ ਕਹਿੰਦੇ ਡਰਾਈਵਰਾਂ ਸਾਡੀਆਂ ਤੁਹਾਡੇ ਕੋਲੇ ਵੀਡੀਓਆਂ ਬਣੀਆਂ ਹੋਈਆਂ, ਮਾਈਆਂ ਬੈਠੀਆਂ ਨੇ, ਝੂਠ ਕਿਉਂ ਮਾਰਦੇ ਹੋ? ਤੁਹਾਡੀਆਂ ਵੀਡੀਓਆਂ ਨੇ, ਵੀਡੀਓਆਂ ਪਾਵਾਂਗੇ ਕੁੱਟਦੀਆਂ ਤੁਹਾਡੀਆਂ, ਸਾਡੇ ਕੋਲੇ ਵੀਡੀਓਆਂ ਹੈਗੀਆਂ ਨੇ, ਮੇਰੇ ਫੋਨ 'ਚ ਪਈਆਂ ਨੇ। ਤੁਸੀਂ ਘੇਰਾਬੰਦੀ ਕਰ ਝੂਠ ਮਾਰਦੇ ਹੋ ਯਾਰ ਐਡੇ ਵੱਡੇ ਹੋ ਹੋ ਕੇ। ਸਾਰੇ Punjab ਨੂੰ ਪਤਾ ਹੈ ਵੀ ਤੁਸੀਂ ਐਡੇ ਐਡੇ ਤੁਸੀਂ ਅਫਸਰ ਹੋਣ ਦੇ ਝੂਠ ਕਿਉਂ ਕੁੱਟ ਲਏ ਜਜ਼ਬੇ ਨਾਲ ਤਾਂ ਕਹੋ ਅਸੀਂ ਕਹਿੰਦੇ ਅਸੀਂ ਸੋਥੋਂ ਕੁੱਟ ਖਾਧੀ ਹੈ, ਫੇਰ ਕੁੱਟ ਖਾਣ ਲਈ ਤਿਆਰ ਹੈ। ਹੁਣ ਤੁਸੀਂ ਇਹਨੂੰ ਇਸ ਧਰਨੇ ਨੂੰ ਇਹ ਵੱਡਾ ਆਪ ਕਰ ਰਹੇ ਨੇ, ਲੋਕਾਂ ਦੇ ਹੜ੍ਹ ਨੂੰ ਹੁਣ ਆਪ ਵਧਾ ਰਹੇ ਨੇ। ਸਾਨੂੰ ਆਏ ਸੀ ਵੀ ਕੱਲ ਇਹਨਾਂ ਨੇ ਸ਼ਾਮ ਨੂੰ ਜਿਹੜੀਆਂ ਇਹਨਾਂ ਦੀਆਂ ਮੰਗਾਂ ਜਿਵੇਂ ਇਹਨਾਂ ਨੇ ਕਿਹਾ ਆਪਾਂ ਉਵੇਂ ਮੰਨ ਲਿਆ ਵੀ ਠੀਕ ਆ ਭਾਈ, ਹੁਣ ਇਹ ਉਸ ਮੰਗਾਂ ਤੋਂ ਭੱਜ ਗਏ।
ਇਹ ਸਾਡਾ ਮੇਰੇ ਦਿਓਰ ਦਾ ਬੇਟਾ ਸੀ ਜੀ। ਮੇਰੇ ਦਾ, ਹਾਂਜੀ ਹਾਂਜੀ, ਮੇਰੇ ਦਿਓਰ ਦਾ ਬੇਟਾ ਸੀ।
ਜਿਹਦੀ ਮੌਤ ਹੋਈ ਹੈ ਜੀ ਨਸ਼ੇ ਦੇ?
ਉਹ ਟੀਕਾ ਲਾ ਕੇ ਨਸ਼ਾ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਵਿਕ ਰਿਹਾ ਜੀ, ਜਵਾਹਰਕਾ ਪਿੰਡ 'ਚ। ਉਹ ਜਦੋਂ ਨਸ਼ਾ ਵਿਕ ਰਿਹਾ ਜੀ ਤੇ ਉਹ ਟੀਕਾ ਲਾ ਕੇ ਮੁੱਕ ਗਿਆ।
ਹੂੰ ਥੋੜ੍ਹਾ।
ਭੈਣ ਭਾਈਆਂ ਨੇ ਧਰਨਾ ਲਵਾਤਾ ਸਾਡਾ ਜੀ ਵੀ ਚੱਲ ਕੋਈ ਸੁਧਾਰ ਤਾਂ ਹੋਊਗਾ, ਜਾਂ ਸਾਡਾ ਤਾਂ ਮੁੱਕ ਹੀ ਗਿਆ, ਅਗਲਾ ਨਾ ਮੁੱਕੇ ਕਿਸੇ ਦਾ।
ਹੂੰ ਹੂੰ।
ਜਦੋਂ ਉਹ ਧਰਨਾ ਲਵਾਤਾ ਜੀ, ਸਾਡੇ ਤੇ ਲਾਠੀ ਚਾਰਜ, ਜਦੋਂ ਅਸੀਂ 10 ਵਜੇ ਦਾ ਧਰਨਾ ਲਾਇਆ ਹੋਇਆ ਸੀਗਾ।
ਇਹ ਕਦੋਂ, ਇਹ ਦਿਨੇ ਕਿ ਰਾਤ?
ਰਾਤ ਕਾਇ ਤਰੀਕ ਸੀ? ਕਾਇ ਤਰੀਕ ਸੀ?
ਇਹ 20 ਤਰੀਕ ਆ?
ਹਾਂ ਜੀ, 20 ਤਰੀਕ, 20 ਤਰੀਕ ਦੇ ਸੀ ਜੀ। ਜਦੋਂ 10 ਵਜੇ ਅਸੀਂ ਧਰਨਾ ਲਾ ਲਿਆ, ਇਹ ਸਾਨੂੰ ਦਿਨੇ ਵੀ ਕਹਿ ਸਕਦੇ ਸੀ ਵੀ ਤੁਹਾਡਾ ਲਾਠੀ ਚਾਰਜ ਹੋਊਗਾ ਤੁਹਾਡੇ ਤੇ, ਦਿਨੇ ਵੀ ਕੁੱਟ ਸਕਦੇ ਸੀ ਸਾਨੂੰ। ਇਹ ਰਾਤ ਨੂੰ 7:30 ਵਜੇ ਪੂਰੇ ਸ਼ਰਾਬ ਦੇ ਡੱਕੇ ਹੋਏ ਸੀ।
ਕੌਣ ਜੀ?
ਆ ਪੁਲਿਸ ਵਾਲੇ ਜੀ, ਪੁਲਿਸ ਵਾਲੇ।
ਅੱਛਾ।
ਸਾਰੇ ਸ਼ਰਾਬ ਦੇ ਡੱਕੇ ਹੋਏ ਸੀਗੇ।
ਇਹ ਤੁਸੀਂ ਇਹ ਸਾਰੇ ਲੋਕ ਇਦਾਂ ਦਾ ਬਿਆਨ ਦਿਓਗੇ ਜੋ ਤੁਸੀਂ ਕਹਿ ਰਹੇ ਹੋ?
ਹਾਂ, ਸਾਰੇ ਡੱਕੇ ਹੋਏ ਸੀਗੇ। ਜਦੋਂ ਅਸੀਂ 7:30 ਵਜੇ ਉਹ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ। ਚੱਲ ਸਾਡੇ ਪਿੰਡ ਦੀ ਪੰਚਾਇਤ ਨੂੰ ਪਤਾ ਨਹੀਂ, ਪੰਚਾਇਤ ਨੇ ਆਖਿਆ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਜਿਵੇਂ ਅਸੀਂ ਤਾਂ ਹੁਣ ਜਦੋਂ ਦੁੱਖ 'ਚ ਬੈਠੇ ਸੀ, ਸਾਨੂੰ ਕੋਈ ਨਹੀਂ ਚੰਗਾ ਲੱਗਦਾ ਹੈਗਾ। ਜਦੋਂ ਸਾਡਾ ਜਵਾਕ 9 19 ਸਾਲ ਦਾ ਬੱਚਾ ਸਾਡਾ ਉਹ ਹੁੰਦਾਗਾ। ਜਦੋਂ ਅਸੀਂ ਧਰਨਾ ਲਾ ਲਿਆ, ਇਹ ਸਾਰਾ ਸ਼ਰਾਬ ਦੇ ਡੱਕੇ ਹੋਏ ਸੀਗੇ। ਆ ਬੇਅੰਤ ਕੌਰ ਨੇ ਸਾਡੇ ਤੇ ਲਾਠੀ ਚਾਰਜ ਕਰਵਾਇਆ।
SHO?
SHO ਜੀ।
ਮਾਨਸਾ ਸਿਟੀ 1 ਦੀ ਹੈ ਥਾਣੇ?
ਹਾਂ, ਮਾਨਸਾ ਸਿਟੀ 1 ਦੀ ਹੈ ਜੀ।
ਇੱਥੇ ਮਾਰੀ ਮੇਰੇ ਤੇ ਡਾਂਗ ਬੇਅੰਤ ਨੇ।
ਆਹ ਤੇ ਮੇਰਾ ਸਿਰ ਪਾੜਿਆ ਪਿਆ ਜੀ।
ਪਾੜਤਾ ਤੇ ਮੇਰੇ
ਆਹ ਸਾਰੇ ਆ ਪਾਸੇ ਪਾਸੇ ਸਾਰੇ ਭੰਨੇ ਹੋਏ ਆ ਜੀ।
ਭੱਜੇ ਜਾਂਦੇ ਨੇ ਮਾਰ ਡਾਂਗ।
ਹਾਂ ਜੀ, ਹਾਂਜੀ।
ਬਸ ਆ ਹੋਇਆ, ਇਹ ਤਾਂ ਖੂਨ ਖੂਨ ਵਿਚਾਰੀ ਹੋਈ ਆ ਤੇ
ਮੇਰੇ ਨਿੱਕੇ ਨਿੱਕੇ ਦੋ ਪਤਾ ਨਹੀਂ ਸੀ, ਜਦੋਂ ਸਾਡਾ ਡਾਂਗਾ ਪੈਣ ਲੱਗ ਗਿਆ ਸੀ, ਲਾਸ਼ ਦਾ ਸਾਡੀ ਲਾਸ਼ ਪਤਾ ਹੈਗੀ, ਸਾਡੀ ਲਾਸ਼ ਵੀ ਸਾਡੀ ਲਾਪਤਾ ਹੈਗੀ, ਸਾਨੂੰ ਕੋਈ ਉਹ ਨਹੀਂ, ਸਾਡੇ ਸਮਾਨ ਦਾ ਨਹੀਂ, ਕੋਈ ਕਾਸੇ ਦਾ ਨਹੀਂ ਸਾਨੂੰ ਪਤਾ ਹੈਗਾ।
ਸਾਰਾ ਕੁਝ ਛੱਡ ਕੇ
ਜਦੋਂ ਅਸੀਂ ਮੈਡਮ ਨੂੰ ਆਖਿਆ ਵੀ ਸਾਡੇ ਬੱਚੇ ਤਾਂ ਚੱਕ ਲੈਣ ਦੇ ਸਾਨੂੰ, ਮੈਡਮ ਨੇ ਉਹ ਕਰਾਤੀ, ਡਾਂਗਾ ਮਰਵਾਈਆਂ ਕੋਲ ਖੜ ਕੇ।
ਮੈਡਮ ਨੇ ਮਾਰੀਆਂ ਡਾਂਗਾ।
ਹਾਂ, ਇੰਸਪੈਕਟਰ ਨੇ ਮਾਰੀਆਂ ਨੇ ਡਾਂਗਾ ਖੜ ਕੇ।
ਤੇ ਤੁਹਾਡੇ ਕਿਸੇ ਨੇ ਹਾਲੇ ਤੱਕ ਬਿਆਨ ਨਹੀਂ ਲਏ ਇਸ ਬਾਰੇ ਜੋ ਰਾਤ ਤੁਹਾਡੇ ਨਾਲ ਵੀ ਬੀਤੀ ਹੈ?
ਹਜੇ ਕੋਈ ਬਿਆਨ ਨਹੀਂ ਲੈਤੇ ਸੀ।
ਮੇਰੇ ਤਾਂ ਉਹ ਪੁਲਿਸ ਵਾਲੇ ਨੇ ਮਾਰੇ ਆ, ਮੇਰੇ ਭੱਜੀ ਜਾਂਦੀ ਆ ਮਾਰੀ ਇੱਥੇ।
ਤੁਹਾਡੇ ਵੀ ਡੰਡਾ ਲੱਗਿਆ ਜੀ?
ਮੇਰੇ ਤਾਂ ਬਹੁਤ ਜ਼ਿਆਦਾ ਐਡਾ ਹੋਇਆ ਪਿਆ ਮੇਰੇ ਤਾਂ ਮਾਰ ਕੇ।
ਪਹਿਲਾਂ ਵੀ ਕੋਈ ਇਹੋ ਜਿਹਾ ਹਾਦਸਾ ਹੋਇਆ ਜੇ ਮੌਤ ਹੋਈ ਹੈ ਪਿੰਡ 'ਚ?
ਹਾਂ, ਦੋ ਤਿੰਨ ਹੋ ਗਏ ਜੀ।
ਹੋ ਗਏ ਪਹਿਲਾਂ।
ਪਹਿਲਾਂ ਆ ਹੋ ਗਏ, ਇੱਕ ਤਾਂ 4-5 ਮਹੀਨੇ ਹੋਏ ਆ ਜੀ, ਇੱਕ ਸਾਲ ਹੋ ਗਿਆ।
ਕਿੰਨੇ ਚਿਰ 'ਚ? ਤਿੰਨ ਮੌਤਾਂ ਸਾਲ ਦੇ ਅੰਦਰ ਅੰਦਰ, ਇਹ ਤੀਸਰੀ ਮੌਤ ਹੈ?
ਹਾਂ ਜੀ, ਤੀਜੀ।
ਟੀਕੇ ਕਰਕੇ?
ਹਾਂਜੀ ਹਾਂਜੀ।
ਕਦੇ ਵੀ ਐਂਡੋਰਸ ਨਹੀਂ ਕਰਦੇ ਕਿ ਇਹ ਨਸ਼ੇ ਦੀ ਓਵਰਡੋਜ਼ ਨਾਲ ਕੋਈ ਬੱਚੇ ਦੀ ਡੈਥ ਹੋਈ ਹੈ ਤਾਂ ਇਸ ਨੂੰ ਉਹ ਨਾ ਕੀਤਾ, ਪਰ ਉਹ ਵੀ ਕੋਈ ਸੋਲੂਸ਼ਨ ਨਹੀਂ ਹੈਗਾ ਨਾ ਵੀ ਆਪਾਂ ਉਹ ਸੜਕਾਂ ਰੋਕ ਕੇ ਉਸ ਤਰ੍ਹਾਂ ਨਾਲ। ਦੇਖੋ, ਇਹਦਾ ਮਤਲਬ ਵੀ ਆਮ ਜਨਤਾ ਬੜੀ ਔਖੀ ਹੁੰਦੀ ਹੈ ਉਹਦੇ ਕੋਈ
ਜਿਹੜਾ ਹਸਪੀਟਲ ਕੰਪਲੈਕਸ ਦੇ ਅੰਦਰ ਜਿਹੜਾ ਧਰਨਾ ਲੱਗਿਆ ਹੋਇਆ ਹੈ, ਤੁਸੀਂ ਇੱਥੇ ਜਾਣ ਦਾ ਤੁਹਾਡਾ ਕੋਈ ਪ੍ਰੋਗਰਾਮ ਹੈ? ਉਹਨਾਂ ਨੂੰ ਸੰਬੋਧਨ ਕਰਨ ਦਾ? ਤੁਹਾਡੇ ਆਪਣੇ ਸ਼ਹਿਰ ਦੇ ਲੋਕ ਇਕੱਠੇ ਹੋਏ ਹੋਏ ਨੇ।
ਨਹੀਂ, ਦੇਖੋ, ਪਤਾ ਕੀ ਹੈ, ਮੈਂ ਇਸ ਗੱਲ 'ਚ ਕੋਈ ਅਸੀਂ ਰਾਜਨੀਤੀ ਨਹੀਂ ਕਰਨੀ ਚਾਹੁੰਦੇ।
ਨਹੀਂ, ਰਾਜਨੀਤੀ ਨਹੀਂ, ਬਤੌਰ ਐਮਐਲਏ ਇਹਨਾਂ ਨੇ ਤੁਹਾਨੂੰ ਚੁਣਿਆ ਹੈ।
ਇਹਦੇ 'ਚ ਬਤੌਰ ਐਮਐਲਏ ਦੇਖੋ, ਇਹ ਜਿਹੜੇ ਹੈਗੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰੱਖਿਆ, ਕੰਸਟੀਚੁਐਂਸੀ ਉੱਧਰਲੀ ਹੈ, ਲੇਕਿਨ ਮੈਂ ਇਹੀ ਤੇ ਕੋਈ ਐਡਮਿਨਿਸਟ੍ਰੇਸ਼ਨ ਆਪਣੀ, they are trying their best ਔਰ ਬਹੁਤ ਬਹੁਤ ਸਾਰੀ ਚੇਨ ਬ੍ਰੇਕ ਕੀਤੀ, ਬਹੁਤ ਜਗ੍ਹਾ ਸੀਗੇ, ਅਸੀਂ ਹੁਣ ਇੱਥੇ ਉਹ ਨਹੀਂ
ਪਰ ਬਤੌਰ ਐਮਐਲਏ ਤੁਹਾਨੂੰ ਆਪਣਾ ਤਾਲਮੇਲ ਬਣਾਉਣਾ ਨਹੀਂ ਚਾਹੀਦਾ? ਜਿਹੜੇ ਲੋਕ ਧਰਨੇ ਤੇ ਬੈਠੇ ਨੇ, ਉਹਨਾਂ ਨਾਲ ਜਾ ਕੇ ਉਹਨਾਂ ਨੂੰ ਸੰਬੋਧਨ ਕਰਨਾ, ਉਹਨਾਂ ਨਾਲ ਦੁੱਖ ਸੁੱਖ ਲੈਣਾ, ਉਹਨਾਂ ਦਾ ਸਾਰ ਖਬਰਸਾਰ ਲੈਣੀ ਉਹਨਾਂ ਦੀ, ਜਿਹੜੇ ਸਿਵਲ ਹਸਪੀਟਲ ਸਿਟੀ 'ਚ ਬੈਠੇ ਆ।
ਹੈਗਾ, ਸਾਡਾ ਤਾਲਮੇਲ ਨਹੀਂ, ਸੰਬੋਧਨ ਨਹੀਂ, ਬਿਲਕੁਲ, ਦੁੱਖ ਸੁੱਖ ਲੈਣਾ ਉਹ ਹੋਰ ਗੱਲ ਹੁੰਦਾ। ਅਸੀਂ ਪੇਰੈਂਟ ਉਹਨਾਂ ਦੇ ਘਰੇ ਜਾਵਾਂਗੇ, ਹੋਰ ਗੱਲਬਾਤ ਕਰਾਂਗੇ। ਦੇਖੋ, ਇੱਥੇ ਕਈ ਉਸ ਤਰ੍ਹਾਂ ਦੀਆਂ ਰਾਜਨੀਤਿਕ ਗੱਲਾਂ ਹੋ ਜਾਂਦੀਆਂ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਅਸੀਂ ਇੰਡਲਜ ਨਹੀਂ ਹੋਣਾ ਚਾਹੁੰਦੇ, ਕਿਉਂਕਿ
ਇਹ ਵੀ ਰਿਪੋਰਟਸ ਆਈਆਂ ਨੇ ਆਈ ਵਿਟਨੈਸਸ ਦੇ ਸਟੇਟਮੈਂਟਸ ਦੇ ਥਰੂ ਕਿ ਪੁਲਿਸ ਵਾਲਿਆਂ ਨੇ ਸ਼ਰਾਬ ਵੀ ਪੀਤੀ ਹੋਈ ਸੀ ਔਰ ਖੁੱਲ੍ਹ ਕੇ ਇਹਨਾਂ ਲਾਠੀ ਚਾਰਜ ਹੋਇਆ ਬਗੈਰ ਕਿਸੇ ਸੋਚ ਸਮਝ ਦੇ।
ਦੇਖੋ ਇਹ
ਇਹ ਚੀਜ਼ ਤੁਹਾਡੀ ਨੌਲੇਜ 'ਚ ਆਈ ਹੋਣੀ ਹੈ?
ਦੇਖੋ, ਜਿਹੜਾ ਰਾਤ ਦਾ ਟਾਈਮ ਹੁੰਦਾ, ਇਸ ਚੀਜ਼ ਨੂੰ ਹੁਣ ਆਪਾਂ ਮੈਂ ਅਗਰ ਕਹਾਂ ਵੀ ਬਿਲਕੁਲ ਹਾਂਜੀ ਪੁਲਿਸ ਵਾਲਿਆਂ ਨੇ ਨਹੀਂ ਪੀਤੀ ਹੋਣੀ ਜਾਂ ਨਹੀਂ ਹੋਣਾ, ਇਹ ਤਾਂ ਨਹੀਂ ਮੈਂ ਕਹਿ ਸਕਦਾ।
ਨਹੀਂ, ਇਹਦੀ ਸ਼ਨਾਖਤ ਜਿਹੜੀ ਇਨਵੈਸਟੀਗੇਸ਼ਨ ਨੂੰ ਲੈ ਕੇ ਪੋਲੀਟੀਕਲ ਲੈਵਲ ਤੇ ਤੁਸੀਂ ਮੈਟਰ ਕਿਵੇਂ ਟੇਕ ਅਪ ਕਰ ਰਹੇ ਹੋ, ਇਲੈਕਟਿਡ ਰਿਪਰੈਜ਼ੈਂਟੇਟਿਵ ਹੋ?
ਹਾਂ, ਉਹ ਸ਼ਨਾਖਤ ਤਾਂ ਆਫੀਸਰ ਨਹੀਂ, ਮੈਂ ਪੋਲੀਟੀਕਲ ਲੈਵਲ ਤੇ ਅਸੀਂ ਆਫੀਸਰਸ ਨੂੰ ਉਹਨਾਂ ਨੂੰ ਕਿਹਾ ਵੀ ਜਿਹਨੇ ਵੀ ਕੋਈ ਧੱਕਾ ਕੀਤਾ ਹੈ, ਕੋਈ ਹੋਰ ਕੀਤਾ ਹੈ, will take action ਹਨ।
ਹਾਂਜੀ ਹਾਂਜੀ, because you are legislative authority as a representative in the Vidhan Sabha of this area, ਤੇ ਸਟੇਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰਾਖੀ ਹੈ ਤੁਹਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ, ਉਸ ਦੇ ਮੁਤੱਲਕ ਮੈਂ ਦੁਬਾਰਾ ਇਹ ਗੱਲ ਪੁੱਛ ਰਿਹਾ ਸੀ। ਇੱਕ ਤਾਂ ਧਰਨੇ 'ਚ ਲੈ ਕੇ ਉਹਨਾਂ ਨੂੰ ਪੈਸੀਫਾਈ ਕਰਨਾ, ਉਹਨਾਂ ਦੇ ਦੁੱਖ ਸੁਣ ਕੇ ਉਹਨਾਂ ਨੂੰ ਸੰਬੋਧਨ ਕਰਨਾ, ਦੂਸਰਾ ਐਕਸ਼ਨ ਕੀ ਹੋਊਗਾ against the?
Definitely I am in touch with those people, ਹਨਾ। ਅਸੀਂ ਕਰ ਰਹੇ ਹਾਂ ਪੈਸੀਫਾਈ। ਕਈ ਵਾਰੀ ਇਹ ਹੁੰਦੀ ਹੈ ਨਾ, ਮਤਲਬ ਜ਼ਿਆਦਾ ਉੱਥੇ ਜਾ ਕੇ ਨਹੀਂ ਹੈਗਾ, ਮੇਰੇ ਟੱਚ 'ਚ ਹੈਗੇ ਆ, ਅਸੀਂ ਇਹ ਪੈਸੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਗ੍ਰੀਵੈਂਸਸ ਨੇ ਪਰਿਵਾਰ ਦੀਆਂ, ਜੋ ਸਮਾਜ ਦੀਆਂ, ਉਹਨੂੰ ਸੁਣਿਆ ਜਾਵੇ।
ਹੂੰ
ਔਰ ਬਾਕੀ ਜਿਹੜੇ ਵੀ ਕਿਸੇ ਪੁਲਿਸ ਆਫੀਸਰ ਨੇ ਕੋਈ ਧੱਕਾ ਕੀਤਾ ਹੈ, ਜ਼ਬਰਦਸਤੀ ਕੀਤੀ ਹੈ, ਗਲਤ ਕੰਮ ਕੀਤਾ ਹਨ ਤੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ, ਉਸ ਤੇ
ਹੂੰ ਹੂੰ ਦੇਖਿਆ ਇਹ ਜਾਂਦਾ ਹੈ NDPS act ਦਾ ਹੁਣ ਤਾਂ ਜਿਹੜਾ ਨਵਾਂ ਵੀ ਕਾਨੂੰਨ ਆਇਆ, ਨਸ਼ਿਆਂ ਦੇ ਕਾਨੂੰਨ ਦੇ ਅੰਡਰ ਕੋਈ ਸੈਕਸ਼ਨ ਨਹੀਂ ਲਾਇਆ ਜਾ ਰਿਹਾ, ਤੇ ਇਹ ਸਮੱਸਿਆ ਕਾਫੀ ਗੰਭੀਰ ਹੈ ਜਿਹੜੀ ਵੀ ਓਵਰਡੋਜ਼ ਤੇ ਮੀਟ ਜਦੋਂ ਨਸ਼ਾ, ਤੁਸੀਂ ਡਾਕਟਰ ਵੀ ਹੋ।
ਕਿੰਨਾ ਤੇ ਨਹੀਂ ਲਾਇਆ? ਨਹੀਂ, ਓਵਰਡੋਜ਼ ਤੇ ਕਿਤੇ ਕਿਹਦੇ ਨਹੀਂ, ਕਾਨੂੰਨ ਕਿਤੇ ਲੱਗੂ? ਕਾਨੂੰਨ ਕਿਤੇ ਲੱਗੂਗਾ?
ਹਾਂਜੀ,
ਮੇਰੀ ਨਹੀਂ, ਓਵਰਡੋਜ਼ ਨਾਲ ਇੱਕ ਬੱਚੇ ਦੀ ਡੈਥ ਹੋ ਗਈ, ਨਹੀਂ ਬਾਅਦ ਚ ਹੈ।
ਟੀਕਾ ਉਹਦੇ ਬਾਂਹ 'ਚ ਫੇਹਾ ਦਾ ਫੇਹਾ ਹੋਇਆ ਹੈ,
ਜਾਂ ਤਾਂ ਉਹ ਇਹ ਹੁੰਦਾ ਨਾ, ਜਾਂ ਤਾਂ ਉਹ ਕੋਈ ਕਲਪ ਜਿਹੜੇ ਹੈਗੇ ਆ, ਉਹਨਾਂ ਦਾ ਕਿਸੇ ਨੂੰ ਬਾਈ ਨੇਮ ਦੱਸਣ, ਅਦਰਵਾਈਜ਼ NDPS ABC ਆਪਾਂ ਕਿਸ ਬੰਦੇ ਤੇ ਲਾਵਾਂਗੇ?
ਤੇ it's a matter of investigation, ਇੰਨਾ ਐਗਰੀ ਕਰਦੇ ਹੋ?
ਹਾਂ, ਆਬਵੀਅਸਲੀ, ਹਾਂ, ਆਬਵੀਅਸਲੀ।
ਹਲਕੇ ਦਾ ਜਿਹੜਾ ਮੌਜੂਦਾ ਐਮਐਲਏ ਮਾਨਸਾ ਹਲਕੇ ਦਾ, ਕਦੇ ਉਹ ਇੱਕਦਮ ਸਾਬਕਾ ਮੰਤਰੀ, ਸਿਹਤ ਸਾਬਕਾ ਮੰਤਰੀ ਬਣਿਆ ਸੀ, ਉਹ ਕਰਪਸ਼ਨ ਦੀ ਪੰਡ ਨੋਟਾਂ ਦੀ ਲੈਂਦਿਆਂ ਹੋਇਆਂ ਫੜਿਆ ਗਿਆ, ਜੇਲ੍ਹ ਵੀ ਕੱਟ ਕੇ ਆ ਗਿਆ। ਉਹ ਖੁਦ drug ਇੰਸਪੈਕਟਰਾਂ ਤੋਂ ਪੈਸੇ ਲੈਂਦਾ ਸੀ, ਖੁਦ ਦਵਾਈਆਂ ਤੋਂ, ਜਿਹੜੇ ਦਵਾਈਆਂ ਵਾਲੇ ਵੱਡੀ ਮਾਤਰਾ ਦੇ ਵਿੱਚ ਬਿਨਾਂ ਡਾਕਟਰ ਦੀ ਪਰਚੀ ਤੋਂ ਨਸ਼ਾ ਵੇਚਦੇ ਨੇ। ਇਹ ਨਸ਼ਾ ਵਿਕਾਉਣ ਦੇ ਵਿੱਚ ਹੱਥ ਆ। ਉਹ ਇੱਕ ਦਿਨ ਵੀ ਕਦੇ ਨਸ਼ਾ ਵਿਰੋਧੀ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੋਇਆ, ਚਾਹੇ ਇੱਕ ਮਰਨ ਦੋ ਮਰਨ, ਅੱਜ ਤੱਕ ਉਹਨੇ ਉਹਦਾ ਘਰ ਇੱਥੇ ਬੈਕ ਸਾਈਡ ਤੇ ਹੀ ਹੈ।
ਨਸ਼ਿਆਂ ਦੇ ਮੁੱਦੇ ਤੇ ਕਦੇ ਧਰਨੇ 'ਚ ਨਹੀਂ ਆਇਆ ਉਹ, ਖੜਿਆ ਨਹੀਂ ਇੱਥੋਂ।
ਨਹੀਂ ਜੀ, ਉਹ ਕਦੇ ਨਹੀਂ ਆਇਆ, ਖੜਿਆ ਨਹੀਂ, ਨਾ ਹੀ ਦੂਜੇ ਦੋ ਬੁੱਧ ਰਾਮ ਜਿਹੜਾ ਕਾਰਜਕਾਰੀ ਪ੍ਰਧਾਨ ਵੀ ਰਿਹਾ ਬੁਢਲਾਡਾ ਹਲਕੇ ਦਾ ਐਮਐਲਏ ਆ ਔਰ ਇਸ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੈ, ਉਹ ਵੀ ਵੋਟਾਂ ਵੇਲੇ ਤਾਂ ਗਰੀਬ ਪਰਿਵਾਰਾਂ ਨੂੰ ਕਹਿੰਦਾ ਮੈਨੂੰ ਬਣਾਓ, ਪਰ ਹੁਣ ਇਹਨਾਂ ਦੀ ਉਹ ਵੀ ਸਾਰ ਨਹੀਂ ਲਈ।
ਜੋ ਜਵਾਹਰਕੇ ਪਿੰਡ ਹੈ ਨਾ ਜੀ, ਉਹ ਮਾਨਸਾ ਦੇ ਬਿਲਕੁਲ ਨਾਲ ਲੱਗਦਾ ਹੈ, ਸਿਰਫ ਉਹਦੇ ਨਹਿਰ ਹੀ ਵਿਚਾਲੇ ਸੰਨ ਹੈ। ਜਵਾਹਰਕਿਆਂ ਦੇ ਪਿੰਡ 'ਚ 5-7 ਪਰਿਵਾਰ ਇਹੋ ਜਿਹੇ ਨੇ ਜੋ ਵੱਡੇ ਲੈਵਲ ਤੇ ਮਤਲਬ ਨਸ਼ੇ ਦੀ, ਚਿੱਟਾ, ਸਮੈਕ, ਗੋਲੀਆਂ ਵੀ, ਇਹ ਸਾਰਾ ਸਮਾਨ ਨਸ਼ੇ ਦਾ ਵੇਚਦੇ ਨੇ, ਸ਼ਰੇਆਮ ਵਿਕਦਾ।
ਸਰੇਆਮ
ਕਈ ਵਾਰ ਪੁਲਿਸ ਉਹਨਾਂ ਨੂੰ ਫੜ ਲਿਆਉਂਦੀ ਹੈ, ਫਿਰ ਛੱਡ ਦਿੰਦੀ ਹੈ, ਜੇਲ੍ਹ ਭੇਜ ਦਿੰਦੀ ਹੈ। ਉਹ ਜੇਲ੍ਹ 'ਚ ਵੀ ਜਾ ਕੇ ਵੇਚਣ ਲੱਗ ਜਾਂਦੇ ਨੇ, ਉਹਨਾਂ ਦਾ ਉੱਥੇ ਵੀ ਧੰਦਾ ਚੱਲਦਾ। ਉਹ ਉਹਨਾਂ ਦੀ ਫਿਰ ਜ਼ਮਾਨਤ ਹੋ ਜਾਂਦੀ ਹੈ, ਫਿਰ ਆ ਕੇ ਉਹਨਾਂ ਕੋਲੇ ਤਾਂ ਜੀ ਲਵੇ ਲਾਉਣੇ ਵੱਡਾ ਨੰਗਲ, ਛੋਟਾ ਨੰਗਲ, ਝਨੀਰ, ਮੀਰਪੁਰ ਕਲਾਂ, 10 ਪਿੰਡਾਂ ਦੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ, ਜਮਾਰਕਿਆਂ ਤੋਂ ਆ ਕੇ ਲਿਜਾਂਦੇ ਨੇ। ਇਹ ਜਮਾਰਕਿਆਂ ਦੇ ਨਸ਼ੇੜੀਆਂ ਨੇ, ਇੱਕ ਨਸ਼ੇੜੀ ਨੇ ਤਾਂ ਬਹੁਤ ਪੈਸਾ ਕਮਾਇਆ, ਉਹਦੀ ਕੋਈ ਪ੍ਰਾਪਰਟੀ ਫਰਿੱਜ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ, ਇੱਕ ਸਿਰਫ ਫੋਕੇ ਇਹ ਦਾਅਵੇ ਹੀ ਨੇ। ਘੱਟ ਤੋਂ ਘੱਟ ਆ ਇਹ 6ਵੀਂ ਮੌਤ ਹੈ ਪਿੰਡ ਜਮਾਰਕਿਆਂ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ।
ਕਿੰਨੇ ਕੁ ਸਮੇਂ ਦੀ ਗੱਲ ਹੈ, ਕਿੰਨੇ ਕੁ ਸਮਿਆਂ 'ਚ?
ਇਹ 1.5 ਸਾਲ ਦੇ ਅੰਦਰ ਅੰਦਰ ਮਾਨਸਾ ਦੇ ਵਿੱਚ ਬਹੁਤ ਮੌਤਾਂ ਹੋ ਗਈਆਂ। ਇੱਕ ਉਧਰ ਜਿੱਥੇ ਸਿਟੀ 2 ਥਾਣੇ 'ਚ ਪੈਂਦਾ ਨਾਈਆਂ ਦੇ ਮੰਦਿਰ ਦੇ ਕੋਲ, ਉੱਥੇ ਸ਼ਰੇਆਮ ਇੱਕ ਜਮਾਰਕਾਂ ਦੇ ਮੁੰਡਾ ਰਹਿੰਦਾ, ਹੋਰ ਰਹਿੰਦੇ ਨੇ, ਉਹ ਸ਼ਰੇਆਮ ਨਸ਼ਾ ਵੇਚ ਰਹੇ ਨੇ। ਸਿਟੀ 2 ਦੇ SHO ਦੀ ਸਰਪ੍ਰਸਤੀ ਹੇਠ ਵੇਚ ਰਹੇ ਨੇ। ਸਿਟੀ 2 ਦਾ SHO Daljit Singh ਇਹਦੇ ਵਿੱਚ ਇਨਵੋਲਵ ਹੈ ਬਕਾਉਣ 'ਚ, ਉਹਦੀ ਬਦਲੀ ਵੀ ਨਹੀਂ ਹੁੰਦੀ ਇੱਥੋਂ, ਜਾਂ ਸਿਟੀ 1 ਚ ਰਹੂ ਜਾਂ ਸਿਟੀ 2 ਚ ਰਹੂ।
ਤੁਸੀਂ ਦੇਖੋ, ਇਹ ਧਰਨਾ ਅੱਜ ਚੁੱਕਿਆ ਗਿਆ। ਮਾਨਸਾ ਸਿਵਲ ਹਸਪੀਟਲ ਮੌਤ ਹੋਈ ਹੋਈ ਹੈ, ਲਾਸ਼ ਅੰਦਰ ਮੋਰਚਰੀ 'ਚ ਪਈ ਹੈ। ਇੱਕ ਲੋਕਲ ਲੈਵਲ ਦਾ rural development and panchayat department the SDO rank ਦਾ ਬੰਦੇ ਨੂੰ ਡਿਊਟੀ ਮੈਜਿਸਟ੍ਰੇਟ ਬਣਵਾ ਕੇ ਇੱਥੇ ਇੱਕ ਸਮਝੌਤਾ ਕਰਾਏਗਾ। ਕੀ ਐਗਰੀਮੈਂਟ ਹੋਇਆ ਉਹ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ। ਕੀ ਕਾਰਵਾਈ ਹੋਏਗੀ, ਜਿਹੜੀ ਫੌਜਦਾਰੀ ਦੀ ਕਾਰਵਾਈ ਬਣਦੀ ਹੈ, ਕਿ ਨਸ਼ੇ ਵਾਲੀ ਜਿਹੜੀ ਸਾਰੀ ਗੱਲ ਹੈ ਉਹ ਪਰਚੇ 'ਚ ਦਰਜ ਹੋਏਗੀ, ਕਿਹਦੇ ਬਿਆਨ ਤੇ ਪਰਚਾ ਦਰਜ ਹੋਇਆ ਹੈ, ਜਿਹਦੇ ਵੀ ਬਿਆਨ ਤੇ ਪਰਚਾ ਦਰਜ ਹੋਇਆ, ਜੇ ਨਸ਼ੇ ਵਾਲੀ ਗੱਲ ਵੀ ਚਾਹੀਏ ਕਿ ਨਸ਼ੇ ਦੇ ਮੁਤਾਬਕ ਕੀ ਧਾਰਾ ਲੱਗੀਆਂ ਨੇ, ਉਹਦੀ ਕੋਈ ਇਨਵੈਸਟੀਗੇਸ਼ਨ ਹੋਏਗੀ ਜਾਂ ਗੱਲ ਕੱਲੀ ਨੌਕਰੀ ਦੇ ਮੁਆਵਜ਼ੇ ਤੇ ਆ ਕੇ ਖੜੇਗੀ। ਨਾਲ ਜਿਹੜੀ ਮੌਤ ਹੋਈ ਹੈ ਜਵਾਹਰਕੇ, ਇਹ ਸਾਰਾ ਮਸਲਾ ਕੀ ਹੈ ਤੇ ਧਰਨਾ ਜਦੋਂ ਹੁਣ ਚੁੱਕਿਆ ਗਿਆ ਤੇ ਕਿਸ ਤਰ੍ਹਾਂ ਦਾ ਪਰਚਾ ਦਰਜ ਹੋਇਆ ਜੀ ਇਹ ਪੂਰੇ ਮਸਲੇ ਨੂੰ ਲੈ ਕੇ, drug ਦੀ ਡੈਥ ਨੂੰ ਲੈ ਕੇ?
ਮੇਰੀ ਸਟੇਟਮੈਂਟ 'ਤੇ ਮੁਕੱਦਮਾ ਦਰਜ ਕਰ ਲਿਆ ਸੀ ਬਣਦੀਆਂ ਧਾਰਾਵਾਂ ਤਹਿਤ, ਤੇ ਉਹਦੇ ਵਿੱਚ ਜਿਹਨਾਂ ਵਿਅਕਤੀਆਂ 'ਤੇ ਉਹਨਾਂ ਨੇ ਸ਼ੱਕ ਕੀਤਾ ਜਾਂ ਦੋਸ਼ ਲਾਇਆ, ਉਹਨਾਂ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਹਾਂਜੀ,
ਤਫਤੀਸ਼ ਦੌਰਾਨ ਜਿਹੜੀ ਵੀ ਗੱਲ ਅੱਗੇ ਸਾਹਮਣੇ ਆਏਗੀ, ਉਹਦੇ ਮੁਤਾਬਕ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏਗਾ।
ਪਰ law ਅਗਲੀ ਕਾਰਵਾਈ ਕੀ ਹੋਏਗੀ ਇਸ ਪਰਚੇ 'ਤੇ?
ਹਾਂ, ਜੋ ਜੁਰਮ ਹੋਇਆ ਉਹਦੇ ਮੁਤਾਬਕ ਜਿਹੜਾ ਹੈ, BNS ਦੀ ਜਿਹੜੀ ਧਾਰਾ ਦੇ ਮੁਤਾਬਕ ਜੁਰਮ ਹੋਇਆ,
CRPC ਹਾਂਜੀ ਹਾਂਜੀ, ਆਸਾਨ ਸ਼ਬਦਾਂ ਦਾ ਕਿ ਲੋਕਾਂ ਨੂੰ ਸਮਝ ਆ ਜਾਵੇ।
ਹਾਂ, ਤਾਂ ਉਹਦੇ ਵਿੱਚ ਜਿਹੜਾ ਹੈ ਉਹਨੂੰ ਬੰਦੇ ਨੂੰ ਨਾਮਜ਼ਦ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਅਕਿਊਜ਼ਡ ਨੇ ਜੀ ਇਸ ਪਰਚੇ 'ਚ?
ਇਹ ਸਿਕਿਉਰ ਜਿਹੜੇ ਹੈਗੇ ਨੇ ਫਿਲਹਾਲ ਪਹਿਲਾਂ ਇੱਕ ਸੀਗਾ, ਉਸ ਤੋਂ ਬਾਅਦ ਜਿਹੜਾ ਹੈਗਾ 4-5 ਜਿਹੜੇ ਹੋਰ ਸਾਹਮਣੇ ਆ ਰਹੇ ਨੇ।
ਮੇਰਾ ਨਾਂ ਕਾਲਾ ਸਿੰਘ ਹੈ ਜੀ।
ਕਾਲਾ ਸਿੰਘ ਜੀ, ਉਦੋਂ ਜਦੋਂ ਰਾਤ ਲਾਠੀ ਚਾਰਜ ਹੋਇਆ ਹਸਪਤਾਲ ਤੇ ਜਾਂ ਇੱਥੇ ਚੌਕ ਤੇ ਪਹਿਲਾਂ?
ਹਾਂਜੀ। ਹਾਂਜੀ ਹਾਂਜੀ, ਚੌਂਕ 'ਚ ਹੋਇਆ ਜੀ ਉਸ ਦਿਨ ਅਸੀਂ।
ਤੁਸੀਂ ਵੀ ਸੀ ਉਦੋਂ?
ਹਾਂਜੀ, ਉਹਦੇ ਵਿੱਚ ਸੀ ਅਸੀਂ ਜੀ।
ਅੱਛਾ,
ਉਸ ਦਿਨ ਲਾਠੀ ਚਾਰਜ ਹੋਇਆ, ਮੇਰੇ ਘਰ ਵਾਲੀ ਦੇ ਨੀਲ ਪਏ ਪਏ ਆ ਜੀ ਹਾਲੇ ਤੱਕ।
ਤੁਹਾਡੇ ਵੀ ਹੋਇਆ? ਤੁਹਾਡੀ ਘਰ ਵਾਲੀ ਦੇ?
ਹਾਂਜੀ ਹਾਂਜੀ, ਮੇਰੇ ਘਰ ਵਾਲੀ ਦੇ ਨੀਲ ਪਏ ਹੋਏ ਆ ਜੀ।
ਅੱਛਾ, ਤੇ ਤੁਸੀਂ ਉਹਦਾ ਪਰਚਾ ਨਹੀਂ ਦਰਜ ਕਰਾਇਆ?
ਜਾ ਕੇ ਮੈਂ ਦਵਾਈ ਦਵਾਈ ਹੈ ਜੀ ਉਹਨੂੰ ਜੀ। ਪਰਚਾ ਦਰਜ ਕੁਛ ਨਹੀਂ, ਸਾਨੂੰ ਹਸਪਤਾਲ ਨਹੀਂ ਜਾਣ ਦਿੱਤੇ ਜੀ ਕਿਸੇ ਨੇ। ਹਸਪਤਾਲ ਬੰਦ ਕਰਤੇ, ਜਮਾ ਸੀਲ ਕਰਤੇ ਜੀ ਹਸਪਤਾਲ।
ਨਹੀਂ, ਤੁਹਾਨੂੰ ਉਹ ਘਰ ਵਾਲੀ ਕਿੱਥੇ ਤੁਹਾਡੀ?
ਘਰ ਵਾਲੀ ਇੱਥੇ ਹੀ ਹੈ ਸਾਡੇ ਨਾਲ ਹੀ ਹੈ ਜੀ।
ਨਹੀਂ ਤੇ ਹਸਪਤਾਲ 'ਚ ਮੈਡੀਕਲ ਨਹੀਂ ਕਰਾਇਆ ਇਹਨਾਂ ਦਾ ਕਿਤੇ ਦਾ?
ਨਾ, ਦਾਖਲ ਨਹੀਂ ਹੋਣ ਦਿੱਤੇ ਜੀ,
ਬੰਦ ਕਰਤਾ ਜੀ ਉਸ ਰਾਤ।
ਕਿਸੇ ਦਾ ਮੈਡੀਕਲ ਨਹੀਂ ਕਰਾਇਆ?
ਬੰਦ ਕਰਤੇ। ਹਾਂ, ਬੰਦ ਕਰਤੇ ਜੀ ਹਸਪਤਾਲ ਜਮਾ। ਪੁਲਿਸ ਖੜ ਗਈ ਕੋਲੇ ਜੀ, ਮੂਹਰੇ ਗੇਟਾਂ ਦੇ ਜੀ।
ਉਸ ਰਾਤ ਬੰਦ ਕਰਤਾ ਜੀ ਹਸਪਤਾਲ।
ਉਹ ਰਾਤ ਬੰਦ ਕਰਤਾ ਜੀ ਇਹਨਾਂ।
ਇਹ ਤਾਂ ਫਿਰ ਨਵੀਂ ਗੱਲ ਸਾਨੂੰ।
ਹਾਂਜੀ ਹਾਂਜੀ, ਉਸ ਦਿਨ ਬੰਦ ਕਰਤਾ ਨਾ ਹਸਪਤਾਲ।
ਸਾਡੇ ਡਾਂਗਾ ਬਹੁਤ ਵੱਜੀਆਂ ਜੀ।
ਡਾਂਗਾ ਬਹੁਤ ਪਈਆਂ ਜੀ ਸਭ ਦੇ ਜੀ।
ਇਹ ਕਹਿੰਦੇ ਕਿ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਘਰੇ 'ਚ ਅਸੀਂ ਰੇਡ ਕਰ ਰਹੇ ਹਾਂ, ਸੱਚਾਈ ਕੀ ਹੈ, ਤੁਹਾਨੂੰ ਕੀ ਲੱਗਦਾ?
ਸਾਨੂੰ ਸੱਚਾਈ ਕੋਈ ਨਹੀਂ ਜੀ, ਕੋਈ ਰੇਡ ਨਹੀਂ ਕੀਤੀ ਗਈ ਜੀ। ਜਿਸ ਦਿਨ ਸਾਨੂੰ ਕੁੱਟਿਆ ਧਰਨੇ ਵਿੱਚ, ਉਸ ਦਿਨ ਰੇਡ ਇਹਨਾਂ ਨੇ ਜ਼ਰੂਰ ਮਾਰੀ ਰਾਤ ਨੂੰ।
ਉਹ ਕਿੱਥੇ ਰੇਡ ਮਾਰੀ ਹੈ?
ਉਹ ਸਾਡੇ 12 ਦੇ ਅੱਗੇ ਟੱਪ ਗਈ ਜੀ।
ਹਾਂ, 12
ਤੁਹਾਡੇ ਘਰਾਂ 'ਚ ਰੇਡ ਮਾਰੀ ਹੈ
ਹਾਂਜੀ ਹਾਂਜੀ
ਹਾਂ, ਰਾਤ ਨੂੰ
ਤੁਹਾਡੇ ਤੇ ਲਾਠੀ ਚਾਰਜ ਕਰਕੇ?
ਹਾਂਜੀ ਹਾਂਜੀ, ਸਾਡੇ ਤੇ ਲਾਠੀ ਚਾਰ ਕਰਕੇ ਗੇੜਾ ਦੇ ਕੇ ਫਿਰ
ਰੇਡ ਮਾਰਿਆ ਜੀ।
ਰੇਡ ਮਾਰ ਕੇ ਕੀ ਕਹਿ ਰਹੇ ਸੀ ਉਹ?
ਕੁਛ ਨਹੀਂ ਬੋਲੇ, ਬਸ ਕਿੱਥੇ।
ਬਸ ਹੁਣ ਸਾਨੂੰ ਦੇਖਣਾ ਸੀ ਵੀ ਕਿੱਥੇ ਪਏ ਨੇ, ਪੈ ਗਏ ਕਿ ਨਾ ਇਹ।
ਹਾਂਜੀ, ਦੇਖਣ ਆਏ ਸੀ ਮਤਲਬ ਕਿ ਵੀ।
ਵੀ ਪੈ ਗਏ ਕਿ ਬਾਹਰ ਨੇ?
ਹਾਂਜੀ,
ਹਾਂ, ਵੀ ਕਿਤੇ ਦੁਬਾਰੇ ਨਾ ਵਗ ਜਾਣ ਫੇਰ ਧਰਨਾ ਲੈ ਕੇ।
ਵਗ ਜਾਣ। ਆਹੀ ਗੱਲ ਹੋਈ ਹੈ ਜੀ, ਸਾਡੇ ਤੇ ਰੇਡ ਮਾਰੀ ਇਹਨਾਂ ਨੇ, ਕੁੱਟਿਆ ਸਾਨੂੰ ਬਹੁਤ ਜ਼ਿਆਦਾ ਨਜਾਇਜ਼ ਬੁੜੀਆਂ ਨੂੰ।
ਨਹੀਂ, ਤੁਸੀਂ ਤੁਹਾਡੇ ਤੇ ਕੋਈ ਜ਼ੋਰ ਲਾਉਣ ਵਾਲਾ ਨਹੀਂ ਹੈ ਬਈ ਮੈਡੀਕਲ ਕਰਾਓ ਸਾਡੇ?
ਉਸ ਦਿਨ ਬੰਦ ਹਸਪਤਾਲ, ਰਾਤ ਨੂੰ ਇਹਨਾਂ ਨੇ ਹਸਪਤਾਲ ਬੰਦ ਕਰਾਤਾ, ਜਿੰਦੇ ਲਵਾਤੇ, ਮੂਹਰੇ ਖੜ ਗਈ ਫੋਰਸ ਜੀ, ਪੁਲਿਸ ਖੜੀ ਆ ਮੂਹਰੇ ਵੀ ਇਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਜੀ, ਦਾਖਲ ਹੋਣ ਨਹੀਂ ਦਿੱਤਾ ਸਾਨੂੰ ਜੀ ਉਸ ਦਿਨ ਰਾਤ ਨੂੰ ਇਹਨਾਂ ਨੇ।
ਸਾਡਾ ਜੀ ਕੌਣ ਆ ਗਰੀਬਾਂ ਦਾ? ਨਾ 12-13 ਬੰਦੇ ਸੀ।
ਤੇ ਫੋਰਸ ਕਾਫੀ ਸੀ, ਪੁਲਿਸ ਫੋਰਸ?
ਹਾਂ, ਪੁਲਿਸ ਆਈ, ਘੱਟੋ ਘੱਟ 400-500 ਬੰਦਾ ਪੁਲਿਸ ਦਾ ਸੀ ਉਸ ਦਿਨ, ਡਾਂਗਾ ਲੈ ਸਾਰਿਆਂ ਕੋਲ ਡਾਂਗਾ ਸੀ।
ਡਾਂਗਾ ਸੀ ਸਾਰਿਆਂ ਕੋਲੇ। ਪਹਿਲਾਂ ਤਾਂ ਸੋਪੀ ਸੀ, ਹੱਥ ਨੇ ਦਾਰੂ ਨਾਲ ਜਮਾ ਲੱਗ ਅੰਨੇ ਹੋ ਗਏ।
ਹੱਥ ਨੇ ਦਾਰੂ, ਘਰ ਦੀ ਦਾਰੂ ਪੀ ਕੇ ਕੁੱਟੇ ਆ ਜੀ ਇਹਨਾਂ ਨੇ। ਅਸੀਂ ਆਪਦਾ ਬੈਠੇ ਧਰਨੇ ਤੇ, ਕੋਈ ਸਾਡਾ ਕੋਈ ਉਹ ਨਹੀਂ ਜੀ, ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ ਸੀ। ਅਸੀਂ ਆਪਦਾ ਚੁੱਪ ਚੁੱਪ ਸ਼ਾਂਤਮਈ ਨਾਲ ਬੈਠੇ ਹਾਂ ਜੀ। ਸਾਨੂੰ ਬੈਠਿਆਂ ਨੂੰ ਕੁੱਟਿਆ ਨਜਾਇਜ਼ ਇਹਨਾਂ ਨੇ।
ਗੁਰਮੀਤ ਸਿੰਘ, ਉਮਰ 23 ਸਾਲਾ, ਪਿੰਡ ਜਵਾਹਰਕੇ। ਅਸੀਂ ਇਸ ਵੇਲੇ ਸ਼ਮਸ਼ਾਨ ਘਾਟ 'ਚ ਆ, ਜਿੱਥੇ ਗੁਰਮੀਤ ਸਿੰਘ ਦੀ ਚਿਤਾ ਜਲ ਰਹੀ ਹੈ, ਉਹਦਾ ਸੰਸਕਾਰ ਹੁਣੇ ਹੋ ਕੇ ਹਟਿਆ। ਇਸੇ ਸ਼ਮਸ਼ਾਨ ਘਾਟ 'ਚ ਅਸੀਂ ਬੈਠੇ ਹਾਂ। ਤੁਸੀਂ ਦੇਖੋ, ਇਹ ਇੱਕ ਦਰਵਾਜ਼ਾ ਜਿੱਥੇ ਲਹੂ ਦੇ ਨਿਸ਼ਾਨ ਨੇ, ਅੰਦਰ ਸਰਿੰਜਾਂ ਔਰ ਕਿਵੇਂ ਉਹ ਜਿਹੜੀਆਂ ਪੇਪਰ ਜਿਹੜੇ ਨੇ, ਸਿਲਵਰ ਕੋਇਲ ਦੇ ਪੇਪਰ ਜਿਹੜੇ ਕਾਗਜ਼ ਪਏ ਨੇ। ਗੁਰਮੀਤ ਸਿੰਘ ਜਾਂ ਉਹਨਾਂ ਦੇ ਸਾਥੀ ਜਿਹੜੇ ਚਿੱਟਾ ਲਾਉਂਦੇ ਰਹੇ ਨੇ ਜਾਂ ਹੁਣ ਵੀ ਚਿੱਟਾ ਲਾ ਰਹੇ ਨੇ, ਉਹ ਇੱਥੇ ਆ ਕੇ ਵੀ ਚਿੱਟਾ ਲਾਉਂਦੇ ਰਹੇ ਨੇ। ਉਹਨਾਂ ਚੋਂ ਵਿਚਾਰਿਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਉਹ ਜੇ ਇੱਥੇ ਆ ਕੇ ਵੀ ਟੀਕਾ ਲਾ ਰਹੇ ਨੇ ਸ਼ਮਸ਼ਾਨ ਘਾਟ 'ਚ, ਇੱਕ ਦਿਨ ਇੱਥੇ ਹੀ ਆ ਕੇ ਉਹਨਾਂ ਦੀ ਸਮਾਂ ਤੋਂ ਪਹਿਲਾਂ ਮੌਤ ਹੋ ਜਾਣੀ ਔਰ ਇੱਥੇ ਹੀ ਉਹਨਾਂ ਦਾ ਦਾਹ ਸੰਸਕਾਰ ਹੋਊਗਾ, ਜੇ ਉਹ ਚਿੱਟੇ ਦੀ ਗ੍ਰਿਫਤ 'ਚ ਗੁਰਮੀਤ ਸਿੰਘ ਦੀ ਤਰ੍ਹਾਂ ਫਸਦੇ ਰਹੇ।
ਤੇ ਪਰਚਾ ਦਰਜ ਹੋ ਗਿਆ ਜੀ?
ਪਰਚਾ ਦਰਜ ਹੋ ਗਿਆ ਜੀ।
ਪਰਚੇ ਦੀ ਕਾਪੀ ਦਿੱਤੀ ਗਈ ਤੁਹਾਨੂੰ?
ਕਾਪੀ ਆਪਣੇ ਕੋਲ ਨਹੀਂ ਆਈ ਜੀ ਹਲੇ।
ਤੇ ਪਰਚਾ ਕਿਹਦੀ ਕੰਪਲੇਂਟ ਤੇ ਦਰਜ ਹੋਇਆ ਔਰ ਕੰਪਲੇਂਟ ਕੀ ਸੀ, ਤੁਹਾਡੀ ਸ਼ਿਕਾਇਤ ਕੀ ਸੀ ਜਿਹਦੇ?
ਸਾਡੀ ਕੰਪਲੇਂਟ ਨਸ਼ੇ ਵਾਸਤੇ ਸੀਗੀ ਵੀ ਨਸ਼ਾ ਖਤਮ ਹੋਵੇ।
ਅੱਛਾ, ਨਹੀਂ, ਜੋ ਉਹਦੇ 'ਚ ਜਿਵੇਂ ਉਹਨੇ ਟੀਕਾ ਲਾਈ ਇਹ ਉਹ ਗੱਲ ਦੱਸੋ, ਉਹ ਕੁਝ ਲਿਖਿਆ ਉਹਦੇ 'ਚ? ਤੁਸੀਂ ਕੰਪਲੇਂਟ 'ਚ ਕੀ ਲਿਖਿਆ, ਸ਼ਿਕਾਇਤ 'ਚ?
ਵੀ ਚਿੱਟੇ ਨਾਲ ਮਰਿਆ ਜੀ, ਚਿੱਟੇ ਦੀ ਸ਼ਿਕਾਇਤ ਨਾਲ ਮਰਿਆ ਜੀ।
ਹਾਂ, ਟੀਕਾ ਜ਼ਿਕਰ ਕੀਤਾ?
ਹਾਂਜੀ, ਟੀਕਾ ਜ਼ਿਕਰ ਕੀਤਾ।
ਅੱਛਾ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਦੀ ਮੌਤ ਹੋ ਗਈ।
ਨਹੀਂ, ਉਹ ਠੀਕ ਹੈ, ਹੋਰ ਕੀ ਲਿਖਿਆ ਤੁਸੀਂ? ਕਿੰਨੇ ਨਾਂ ਦਰਜ ਹੋਏ ਨੇ ਪਰਚੇ 'ਚ?
ਪੰਜ ਹੋਏ ਹੋਣੇ ਮੇਰੇ ਹਿਸਾਬ ਨਾਲ ਤਾਂ ਜੀ।
ਹਾਂ, ਤੁਸੀਂ ਨਾਮ ਦਿੱਤੇ ਸੀ, ਕਿੰਨੇ ਨਾਮ ਦਿੱਤੇ ਸੀ ਤੁਸੀਂ?
ਪੰਜ ਨਾਮ ਜੀ।
ਕਿੱਥੇ ਦੇ ਨੇ ਉਹ ਬੰਦੇ?
ਜਵਾਹਰਕੇ ਪਿੰਡ ਦੀ ਹੈ ਜੀ।
ਪਿੰਡ ਦੇ ਹੀ ਨੇ?
ਪਿੰਡ ਦੀ ਨਾ।
ਉਹ ਪੰਜਾਂ ਦੇ ਪੰਜਾਂ ਨਾਂ ਹੀ ਦਿੱਤੇ ਸੀ ਪਰਚਾ ਦਰਜ ਕਰਨ ਲਈ?
ਪਰਚਾ ਦਰਜ ਕਰਨ।
ਤੇ ਪਰਚੇ 'ਚ ਉਹਨਾਂ ਦਾ ਨਾਂ ਦਰਜ ਹੋ ਗਿਆ ਜੀ, ਅਕਿਊਜ਼ ਬਣਾਤਾ ਉਹਨਾਂ ਨੂੰ?
ਹਾਂ, ਦਰਜ ਹੋ ਗਏ।
ਦੋਸ਼ੀ?
ਹਾਂਜੀ, ਦੋਸ਼ੀ ਹੋਣਗੇ।
ਤੁਹਾਨੂੰ ਇਹ ਗੱਲ ਕਿਹਨੇ ਕਹੀ ਹੈ?
ਉੱਥੇ ਸਾਰੀ ਪੰਚਾਇਤ ਨੇ, ਸਾਰੇ ਪੰਚਾਇਤ ਨੇ ਦੱਸਿਆ ਹੋਇਆ ਸਭ ਨੇ।
ਅੱਛਾ, ਪਰ ਪਰਚਾ ਦਾ ਦਰਜ ਨਹੀਂ, ਪਰਚੇ ਦੀ ਕਾਪੀ ਨਹੀਂ ਆਈ ਆਪਣੇ ਕੋਲ?
ਕਾਪੀ ਨਹੀਂ, ਕਾਪੀ ਹੋ ਸਕਦਾ ਪੰਚਾਇਤ ਨੇ ਫੜ ਲਈ ਹੋਵੇ।
ਅੱਛਾ।
ਹਾਂਜੀ।
ਠੀਕ ਹੈ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹ ਸਾਰੇ ਮਸਲੇ ਬਾਰੇ, ਕੀ ਚਾਹੁੰਦੇ ਹੋ ਤੁਸੀਂ?
ਆਪਾਂ ਕਹਿੰਦੇ ਨਸ਼ਾ ਖਤਮ ਹੋਈ, ਮੇਰਾ ਬੇਟਾ ਤਾਂ ਮਰ ਗਿਆ ਜੀ, ਵੀ ਕਿਸੇ ਦਾ ਬੇਟਾ ਹੋਰ ਨਾ ਮਰੇ।